ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ 1:45 ਦਾ, ਮੈਂ ਲੰਚ ਕਰਕੇ ਹਟੀ ਹਾਂ, ਗੁੜ ਦੀ ਡਲੀ ਖਾ ਰਹੀ ਹਾਂ। ਬਾਹਰ ਥੋੜ੍ਹਾ ਜਿਹਾ ਮੈਂ ਦੋ ਕੁ ਗੇੜੇ ਦੇਣੀ ਹੁੰਦੀ ਲੰਚ ਕਰਕੇ, ਜੇ ਪੋਸੀਬਲ ਹੋਵੇ ਤਾਂ। ਮੈਂ ਕਿਹਾ ਚੱਲ ਬਾਹਰ ਦੋ ਗੇੜੇ ਦੇ ਲੈਣਾ, ਮੈਂ ਗੁੜ ਦੀ ਡਲੀ ਲੈ ਕੇ ਆਈ ਪਾਉਣੇ ਮੂੰਹ 'ਚ। ਭਾਂਡੇ ਧੋ ਕੇ ਟੋਕਰੀ ਉਹ ਰੱਖੀ ਪਈ ਹੈ ਬਾਹਰ, ਅਤੇ ਦੋ ਗੇੜੇ ਦਿੰਦੇ ਹਾਂ, ਗੁੜ ਖਾਂਦੇ ਹਾਂ। ਲੰਚ ਮੈਂ ਕਰ ਲਿਆ। ਸ਼ਾਮ ਨੂੰ ਬਹੁਤ ਸਿੰਪਲ ਦੀ ਦਾਲ ਸਬਜ਼ੀ ਹੈ, ਮੂੰਗੀ ਮਸਰੀ ਦਾਲ ਬਣਾਉਂਗੀ। ਦਾਲ ਬਣਾਈ ਨੂੰ ਕਈ ਦਿਨ ਹੋ ਗਏ, ਕਈ ਦਿਨਾਂ ਬਾਅਦ ਦਿਲ ਕਰਦਾ ਹੁੰਦਾ ਨਾ ਵੀ ਹਲਕੀ ਜਿਹੀ ਪੀਲੀ ਦਾਲ ਖਾਈਏ। ਪੀਲੀ ਦਾਲ, ਮੂੰਗੀ ਮਸਰੀ ਦਾਲ ਬੜੀ ਸਵਾਦ ਲੱਗਦੀ ਆ। ਗੁੜ ਖਾ ਲਾਂ, ਫਿਰ ਦੋ ਚਾਰ ਗੇੜੇ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਦੇਖਦੇ ਹਾਂ ਕੀ ਕਰਨਾ। ਪਾਠ ਮੇਰਾ ਰਹਿੰਦਾ ਕਰਨ ਵਾਲਾ, ਅਤੇ ਪਾਠ ਕਰੂੰਗੀ ਮੈਂ ਲੰਚ ਤੋਂ ਬਾਅਦ। ਇੱਕ ਵਾਰ ਤਾਂ ਪਹਿਲਾਂ ਮੈਂ ਕਰ ਲਿਆ, ਪਰ ਕੁਛ ਹੋਰ ਹਲੇ ਪਿਆ। ਇੱਕ ਵਾਰੀ 'ਚ ਮੈਂ ਸਾਰਾ ਨਹੀਂ ਕਰਦੀ ਹੁੰਦੀ, ਹੁੰਦਾ ਨਹੀਂ ਜਿੰਨਾ ਮੈਂ ਰੋਜ਼ ਮੇਰਾ ਟਾਰਗੇਟ ਹੁੰਦਾ ਵੀ ਇੰਨਾ ਮੈਂ ਪਾਠ ਕਰਨਾ। ਇੱਕ ਸ਼ਿਫਟ ਮੈਂ ਹੋਰ ਲਾਉਂਦੀ ਹਾਂ। ਇਹ ਸੀਗਾ ਮਾਰਨਿੰਗ ਦਾ ਟਾਈਮ। ਦੁੱਧ ਹੋ ਚੁੱਕਿਆ ਬੋਇਲ। ਹੁਣ ਅਸੀਂ ਜਿਹੜੇ ਘਰ ਤੋਂ ਦੁੱਧ ਲੈਂਦੇ ਹਾਂ ਉਹ ਮਾਰਨਿੰਗ 'ਚ ਦਿੰਦੇ ਨੇ। ਅਤੇ ਇੱਧਰ ਮੈਂ ਬਣਾ ਰਹੀ ਹਾਂ ਦਲੀਆ ਫੋਰ ਮਾਈ ਬ੍ਰੇਕਫਾਸਟ, ਕਣਕ ਦਾ ਦਲੀਆ। ਹਲੇ ਮੈਂ ਪਾਣੀ 'ਚ ਇਹਨੂੰ ਕੁੱਕ ਕਰ ਰਹੀ ਹਾਂ, ਫਿਰ ਮੈਂ ਦੁੱਧ ਪਾਉਂਗੀ ਜਦੋਂ ਪਾਣੀ 'ਚ ਇਹ ਬਣ ਗਿਆ। ਅਤੇ ਇੱਧਰ ਮੈਂ ਬਣਾ ਕੇ ਰੱਖਤੀ ਸਬਜ਼ੀ, ਪੱਤਾ ਗੋਭੀ, ਮਟਰ, ਆਲੂ ਮਿਕਸ। ਕਦੇ ਕਦੇ ਬਣਦੀ ਹੈ, ਉਹ ਦਵਿੰਦਰ ਬਹੁਤ ਘੱਟ ਖਾਂਦੇ ਨੇ ਅਤੇ ਮੈਂ ਤਾਂ ਖਾ ਲੈਂਦੀ ਹਾਂ, ਮੈਨੂੰ ਤਾਂ ਅੱਛੀ ਲੱਗਦੀ ਹੈ ਖਾਣੀ। ਇਹ ਆ ਸਾਡੀ 12 ਵਾਲੀ ਚਾਹ, ਕੋਈ ਟਾਈਮ ਨਹੀਂ ਚਾਹ ਦਾ ਆਪਣਾ ਤਾਂ। 12 ਵਾਲੀ ਚਾਹ, ਮੈਂ ਵੀ ਉਹ ਛੋਟੀ ਜਿਹੀ ਕੱਪੀ ਲੈ ਕੇ ਆਈ ਚਾਹ ਦੀ। ਇਹ 'ਚ ਦੋ ਘੁੱਟਾਂ ਹੀ ਚਾਹ ਪੈਂਦੀ ਹੈ ਬਸ, ਇੱਕ ਤਸੱਲੀ ਹੋ ਜਾਂਦੀ ਮਨ ਨੂੰ ਵੀ ਹਾਂ ਆਪਾਂ ਚਾਹ ਪੀ ਲਈ। ਹੁਣ ਤਾਂ ਮੈਂ 1 ਵਜੇ ਲੰਚ ਟਾਈਮ ਹੁੰਦਾ ਮੇਰਾ, 1, 1:15, ਪਰ ਦੋ ਘੁੱਟਾਂ ਪੀ ਲਈ, ਨਾਲ ਮਠਿਆਈ। ਮਿੱਠਾ ਛੱਡਣਾ ਨਹੀਂ, ਕਹਿਣਾ ਜ਼ਰੂਰ ਆ, ਪਤਾ ਜ਼ਰੂਰ ਆ ਮਿੱਠਾ ਮਾੜਾ ਸਿਹਤ ਲਈ, ਪਰ ਛੱਡਣਾ ਨਹੀਂ। ਚਲੋ ਜੀ, ਚਾਹ ਪੀਏ। ਅਤੇ ਇੱਧਰ ਮੈਂ ਧੋਣਾ ਸੀ ਚਿਮਨੀ ਦਾ ਫਿਲਟਰ। ਹੁਣ ਤਾਂ ਮੈਂ ਕਈ ਵਾਰ ਤੁਹਾਡੇ ਨਾਲ ਸ਼ੇਅਰ ਵੀ ਕਰਿਆ ਹੋਇਆ ਮੈਂ ਕਿਵੇਂ ਵਾਸ਼ ਕਰਦੀ ਹਾਂ, ਪਰ ਫਿਰ ਵੀ ਨਵੇਂ ਵਿਊਅਰਸ ਜੁੜਦੇ ਨੇ, ਮੈਂ ਚਲੋ ਹੋਰ ਸ਼ੇਅਰ ਕਰ ਲੈਂਦੀ। ਧੋਣਾ ਤਾਂ ਹੈਗਾ ਸੀ ਅੱਜ। ਕਿੰਨਾ ਗੰਦਾ ਫਿਲਟਰ ਆ, ਮੈਂ ਮਹੀਨੇ 'ਚ ਇੱਕ ਵਾਰ ਧੋਣੀ ਆ। ਨਾਲ ਸਾਡੇ ਇੰਨੀ ਬਹੁਤ ਜ਼ਿਆਦਾ ਕੁਕਿੰਗ ਨਹੀਂ ਹੁੰਦੀ, ਕੋਈ ਤਲੇ ਫਲੇ ਅਸੀਂ ਬਹੁਤ ਜ਼ਿਆਦਾ ਬਣਾਉਂਦੇ, ਪਰ ਫਿਰ ਵੀ ਫਿਲਟਰ ਇੰਨਾ ਗੰਦਾ ਹੋ ਜਾਂਦਾ। ਅਤੇ ਮੈਂ ਕਰਦੀ ਹਾਂ ਵਾਸ਼ ਇਹਨੂੰ। ਇਹਦੇ ਉੱਪਰ ਪਾਉਂਗੀ ਮੈਂ ਡਰੇਨੈਕਸ ਪਾਊਡਰ। ਕਿਸੇ ਵੀ ਕੰਪਨੀ ਦਾ ਤੁਸੀਂ ਇਹ ਡਰੇਨੈਕਸ ਪਾਊਡਰ ਲੈ ਲਓ, ਜਿਹੜੇ ਡਰੇਨਸ ਨੂੰ ਅੰਦਰੋਂ ਜਿਹੜੇ ਆਪਣੇ ਵਾਸ਼ ਬੇਸਿਨ ਨੀਚੇ ਨਾਲੀਆਂ ਹੁੰਦੀਆਂ, ਡਰੇਨਸ ਬਣੇ ਹੁੰਦੇ, ਉਹਦੇ ਵਿੱਚ ਆਪਾਂ ਪਾ ਕੇ ਸਫਾਈ ਕਰਦੇ ਹਾਂ, ਉਹ ਵਾਲਾ ਪਾਊਡਰ। ਨਾਲੇ ਪਾ ਦੂੰ ਮੈਂ ਸਰਫ, ਕੋਈ ਵੀ ਸਰਫ ਜਿਹੜਾ ਤੁਸੀਂ ਘਰੇ ਯੂਜ਼ ਕਰਦੇ ਹੋ ਉਹ ਪਾ ਲਓ। ਆਪਣੇ ਚਿਮਨੀ ਵਾਲੇ ਫਿਲਟਰ ਦੇ ਉੱਪਰ ਇੱਕ ਫਿਲਟਰ, ਦੋ ਫਿਲਟਰ ਦਾ ਤਰੀਕਾ ਸੇਮ ਹੀ ਆ ਧੋਣ ਦਾ। ਦੋਨੇ ਚੀਜ਼ਾਂ ਮੈਂ ਪਾ ਤੇ ਉੱਪਰੋਂ ਮੈਂ ਛੱਡ ਦੂੰਗੀ ਗਰਮ ਗਰਮ ਪਾਣੀ। ਥੋੜ੍ਹਾ ਜਿਹਾ ਨਾ ਸਰਦੀ ਵਿੱਚ ਆਹ ਟੱਬ ਵਿੱਚ ਪਾਣੀ ਠੰਡਾ ਹੋ ਜਾਂਦਾ ਪਾਉਂਦੇ ਪਾਉਂਦੇ। ਮੈਂ ਇੱਕ ਪਲਾਸਟਿਕ ਦੀ ਟਰੇ ਲੈ ਕੇ ਆਉਣੀ ਆ ਫਿਲਟਰ ਦੇ ਨਾਪ ਦੀ, ਫਿਲਟਰ ਦਾ ਮੈਂ ਸਾਈਜ਼ ਮਿਣ ਕੇ ਲੈ ਕੇ ਆਉਂਗੀ, ਉਹਦੇ ਨਾਪ ਦੀ ਮੈਂ ਟਰੇ ਲੈ ਕੇ ਆਉਂਗੀ। ਸਰਦੀ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ, ਪਾਣੀ ਜਲਦੀ ਠੰਡਾ ਹੋ ਜਾਂਦਾ। ਇਹ ਮੈਂ ਨੋਟਿਸ ਕਰਦੀ ਹੁੰਦੀ ਹਾਂ ਕਿ ਜੋ ਪਾਣੀ ਗਰਮ ਪਾਉਂਦੇ ਟੱਬ ਵਿੱਚ, ਉਹਦੀ ਹਵਾ ਜਿਹੀ ਨਿਕਲ ਜਾਂਦੀ ਹੈ ਨਾ, ਜ਼ਿਆਦਾ ਕੰਮ ਨਹੀਂ ਕਰਦਾ ਪਾਣੀ, ਪਰ ਫਿਲਟਰ ਚਲੋ ਫਿਰ ਵੀ ਸਾਫ਼ ਹੋ ਜਾਂਦਾ। ਅਤੇ ਪਾਣੀ ਵਿੱਚ ਇਹਨੂੰ ਡੁਬੋ ਕੇ ਆਪਾਂ 20 ਮਿੰਟ ਲਈ, ਅੱਧੇ ਘੰਟੇ ਲਈ ਛੱਡ ਦਾਂਗੇ। ਫਿਲਟਰ ਬਹੁਤ ਜ਼ਿਆਦਾ ਗੰਦਾ, ਅੱਧੇ ਘੰਟੇ ਲਈ ਛੱਡ ਦਿਓ, ਨਹੀਂ 15 ਮਿੰਟਾਂ 20 ਮਿੰਟਾਂ 'ਚ ਵੀ ਸਾਫ਼ ਹੋ ਜਾਂਦਾ। ਆਹ ਦੇਖੋ, ਜਿਵੇਂ ਆਪਾਂ ਪਾਣੀ ਪਾਤਾ ਅਤੇ ਨਾਲ ਦੀ ਨਾਲ ਗੰਦਗੀ ਉੱਪਰ ਆਉਣ ਲੱਗ ਗਈ। ਅਤੇ ਹੁਣ 15-20 ਮਿੰਟ ਲਈ ਮੈਂ ਰੱਖਿਆ ਸੀਗਾ ਅਤੇ ਉਸ ਤੋਂ ਬਾਅਦ ਆ ਕੇ ਦੇਖਿਆ, ਦੇਖੋ ਸਾਰੀ ਗੰਦਗੀ ਨਿਕਲ ਕੇ ਉੱਪਰ ਆ ਚੁੱਕੀ ਆ। ਅਤੇ ਹੁਣ ਆਪਾਂ ਜਿਹੜਾ ਇਹ ਪਾਣੀ ਆਪਾਂ ਇਕੱਠਾ ਕਰਿਆ ਹੋਇਆ ਇੱਥੇ ਆਪਾਂ ਕੱਢ ਦਾਂਗੇ।
ਪਾਣੀ 'ਚੋਂ ਫਿਲਟਰ ਨੂੰ ਕੱਢ ਦਾਂਗੇ, ਜਿਹੜੀ ਆਇਲ ਟਰੇ ਆ ਨਾਲ ਹੀ ਮੈਂ ਉਹ ਧੋ ਦੇਣੀ ਆ। ਅਤੇ ਪਾਣੀ ਗੰਦਾ ਸਾਰਾ ਆਪਾਂ ਕੱਢ ਦਾਂਗੇ ਅਤੇ ਇੱਕ ਵਾਰ ਸਾਫ਼ ਪਾਣੀ ਨਾਲ ਧੋ ਲਾਂਗੇ। ਸਾਫ਼ ਪਾਣੀ ਛੱਡ ਕੇ ਗਰਮ ਪਾਣੀ ਧੋਣਾ, ਗਰਮ ਪਾਣੀ ਨਾਲ ਹੀ, ਠੰਡਾ ਬਿਲਕੁਲ ਵੀ ਨਹੀਂ ਯੂਸ ਕਰਨਾ, ਕਿਉਂਕਿ ਜਿਹੜੀ ਚਿਕਨਾਈ ਹੈ ਗਰਮ ਪਾਣੀ ਨਾਲ ਹੀ ਉਤਰੂਗੀ। ਜਿੰਨਾ ਗਰਮ ਪਾਣੀ ਪਾਉਂਗੇ ਉਨਾ ਹੀ ਵਧੀਆ ਸਾਫ਼ ਹੋਊਗਾ। ਇੱਕ ਵਾਰ ਪਾਣੀ ਨਾਲ ਮੈਂ ਸਾਰਾ ਇਹ ਫਿਲਟਰ ਧੋ ਦਾਂਗੀ ਸਿੰਪਲ ਪਾਣੀ ਨਾਲ, ਬਹੁਤ ਵਧੀਆ ਤਰੀਕੇ ਨਾਲ ਸਾਫ਼ ਹੋ ਜਾਂਦਾ। ਅਤੇ ਜਿਸ ਦਿਨ ਦਾ ਮੈਨੂੰ ਇਹ ਤਰੀਕਾ ਪਤਾ ਲੱਗਿਆ, ਮੈਨੂੰ ਵੀ ਸੌਖਾ ਹੋ ਗਿਆ ਫਿਲਟਰ ਧੋਣਾ। ਨਹੀਂ ਪਹਿਲਾਂ ਤਾਂ ਐਂ ਲੱਗਦਾ ਸੀ ਵੀ ਹਨੇਰੇ 'ਚ ਤੁਰੇ ਫਿਰਦੇ ਸੀ, ਪਤਾ ਹੀ ਨਹੀਂ ਸੀਗਾ। ਅਤੇ ਇੱਕ ਵਾਰ ਪਾਣੀ ਨਾਲ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਸਰਫ ਪਾ ਲਿਆ। ਸਰਫ ਪਾ ਕੇ ਅਤੇ ਪੁਰਾਣਾ ਜਿਹੜਾ ਆਪਣਾ ਦੰਦਾਂ ਵਾਲਾ ਬਰੱਸ਼ ਹੁੰਦਾ, ਟੂਥ ਬਰੱਸ਼, ਉਹਦੇ ਨਾਲ ਸਾਫ਼ ਕਰ ਦੂੰਗੀ। ਵੈਸੇ ਫਿਲਟਰ ਦੀ ਗੰਦਗੀ ਸਾਰੀ ਨਿਕਲ ਚੁੱਕੀ ਆ, ਬਸ ਐਂ ਹੁੰਦਾ ਕਿ ਸਰਫ ਨਾਲ ਆਪਾਂ ਦੁਬਾਰੇ ਤਾਂ ਧੋਣੇ ਤਾਂ ਕਿ ਥੋੜ੍ਹੀ ਬਹੁਤੀ ਕਿਤੇ ਚਿਕਨਾਈ ਰਹਿ ਜੇ ਤਾਂ ਸਰਫ ਨਾਲ ਸਾਫ਼ ਹੋ ਜਾਂਦੀ ਆ। ਨਹੀਂ ਫਿਲਟਰ ਆਪਣਾ ਆਲਮੋਸਟ ਆਪਾਂ ਡਰੇਨੈਕਸ ਅਤੇ ਸਰਫ ਵਾਲੇ ਪਾਣੀ 'ਚ ਡੁਬੋ ਦੇਣਾ, ਨਾਲ ਦੀ ਨਾਲ ਹੀ ਸਾਫ਼ ਹੋ ਜਾਂਦਾ। ਬਹੁਤ ਵਧੀਆ ਸਾਫ਼ ਫਿਲਟਰ ਹੋ ਜਾਂਦਾ ਧੋਣ ਤੋਂ ਬਾਅਦ ਅਤੇ ਟਾਈਮ ਵੀ ਬਹੁਤ ਘੱਟ ਲੱਗਦਾ, ਮੱਥਾ ਵੀ ਆਪਣਾ ਘੱਟ ਵੱਜਦਾ। ਨਹੀਂ ਤਾਂ ਇੰਨੀਆਂ ਚਿਕਨਾਈ ਵਾਲੀਆਂ ਚੀਜ਼ਾਂ ਧੋਣੀਆਂ ਕਿਹੜਾ ਸੌਖੀਆਂ ਪਈਆਂ ਨੇ, ਬਹੁਤ ਮੱਥਾ ਮਾਰਨਾ ਪੈਂਦਾ, ਟਾਈਮ ਵੀ ਬਹੁਤ ਜ਼ਿਆਦਾ ਲੱਗਦਾ। ਅਤੇ ਇਸ ਤਰੀਕੇ ਨਾਲ ਸਾਰੇ ਆਪਾਂ 10 ਮਿੰਟ ਵਿੱਚ ਫਿਲਟਰ ਧੋ ਕੇ ਸਾਫ਼ ਕਰ ਲੈਂਦੇ ਹਾਂ। ਕਿਸੇ ਵੀ ਤਰ੍ਹਾਂ ਤੁਹਾਡਾ ਚਿਮਨੀ ਦਾ ਫਿਲਟਰ ਆ, ਤੁਸੀਂ ਇਸ ਤਰੀਕੇ ਨਾਲ ਧੋ ਸਕਦੇ ਹੋ। ਅਤੇ ਫਿਲਟਰ ਦੇਖੋ ਬਿਲਕੁਲ ਹੋ ਗਿਆ ਸਾਫ਼, ਐਂ ਚਾਂਦੀ ਵਾਂਗੂ ਚਮਕ ਜਾਂਦਾ। ਆਹ ਦੇਖੋ, ਪਹਿਲਾਂ ਦੇਖਣਾ ਸੀ ਕਿੰਨਾ ਗੰਦਾ ਸੀ ਅਤੇ ਹੁਣ ਦੇਖੋ ਕਿਵੇਂ ਸਾਫ਼ ਹੋ ਗਿਆ, ਚਮਕ ਗਿਆ। ਨਾਲੇ ਆਪਣੀ ਬਹੁਤ ਜ਼ਿਆਦਾ ਮਿਹਨਤ ਨਹੀਂ ਹੋਈ ਇਹਨੂੰ ਸਾਫ਼ ਕਰਨ ਵਿੱਚ। ਅਤੇ ਹੁਣ ਮੇਰਾ ਹੋ ਗਿਆ ਸੀ ਦੁਪਹਿਰ ਦਾ ਲੰਚ ਟਾਈਮ। ਮੈਂ ਕਰ ਰਹੀ ਹਾਂ ਆਪਣਾ ਲੰਚ, ਸਬਜ਼ੀ, ਦਹੀਂ ਅਤੇ ਬਾਜਰੇ ਅਤੇ ਕਣਕ ਦੇ ਆਟੇ ਦੀ ਰੋਟੀ। ਅਤੇ ਲੰਚ ਕਰਨ ਤੋਂ ਬਾਅਦ ਮੈਂ ਭਾਂਡੇ ਸਾਰੇ ਸਾਫ਼ ਕਰਕੇ ਅਤੇ ਬਾਹਰ ਮੈਂ ਟੋਕਰੀ ਧੁੱਪੇ ਧਰਤੀ ਸੀ। ਮੈਂ ਧੁੱਪ ਵਧੀਆ ਅੰਦਰ ਸਗੋਂ ਨਾ ਐਂ ਲੱਗਦਾ ਵੀ ਸੁੱਕਦੇ ਨਹੀਂ ਹੈਗੇ ਭਾਂਡੇ। ਅਤੇ ਮੈਂ ਕਦੇ ਕਦੇ ਧੁੱਪ ਹੋਵੇ ਬਾਹਰ ਟੋਕਰੀ ਧਰ ਦਿੰਦੀ ਹਾਂ ਭਾਂਡੇ ਵੱਲ, ਚਲੋ ਭਾਂਡੇ ਵੀ ਛੇਤੀ ਸੁੱਕ ਜਾਣ, ਅੱਛੀ ਤਰ੍ਹਾਂ ਪਾਣੀ ਜਾਂ ਸੁੱਕ ਜੇ ਇਹਨਾਂ ਦਾ। ਨਾਲੇ ਆਪਾਂ ਸਿੰਕ ਜਦੋਂ ਖਾਲੀ ਕਰ ਦਿੰਦੇ, ਸਿੰਕ ਵਿੱਚ ਬਾਸਕਟ ਪਈ ਹੁੰਦੀ ਆ, ਨਾਲੇ ਉਹ ਸਾਫ਼ ਹੋ ਜਾਂਦੀ, ਨਾਲੇ ਉਹਦੀ ਹਵਾ ਜਿਹੀ ਨਿਕਲ ਜਾਂਦੀ ਸਿੰਕ ਦੀ। ਧੁੱਪੇ ਲਿਆ ਕੇ ਰੱਖਤੀ ਮੈਂ ਟੋਕਰੀ। ਜਿਹੜੇ ਵੱਡੇ ਭਾਂਡੇ ਸੀ ਮੈਂ ਅੱਡ ਕੱਢਤੇ, ਕੜਾਹੀ ਅਤੇ ਇੱਕ ਬਾਊਲ ਸੀ, ਸਬਜ਼ੀ ਵਾਲੀ ਕੜਾਹੀ ਸੀਗੀ।
ਇੰਨੀ ਤੇਜ਼ ਧੁੱਪ ਆ, ਇੰਨੀ ਤੇਜ਼ ਧੁੱਪ ਆ ਨਾ, ਧੁੱਪ ਵੱਲ ਦੇਖਿਆ ਵੀ ਨਹੀਂ ਜਾਂਦਾ, ਬੈਠਣਾ ਦੂਰ ਦੀ ਗੱਲ। ਅਤੇ ਇੱਧਰ ਮੈਂ ਚਿਮਨੀ ਦਾ ਫਿਲਟਰ ਵਾਸ਼ ਕੀਤਾ ਸੀਗਾ, ਚੱਕ ਲਾ, ਚਮਕ ਗਿਆ ਬਿਲਕੁਲ, ਐਨ ਹੋ ਗਿਆ ਸਾਫ਼, ਬਿਲਕੁਲ ਚਮਕ ਰਿਹਾ। ਥੋੜ੍ਹਾ ਚਿਪ ਚਿਪ ਆਇਆ ਸੀਗਾ। ਅਤੇ ਆਇਲ ਵਾਲੀ ਟਰੇ ਇਹ ਵੀ ਹੋ ਗਈ ਕਲੀਨ ਬਿਲਕੁਲ। ਇਹਨਾਂ ਨੂੰ ਮੈਂ ਲੈ ਜਾਊਂਗੀ ਅੰਦਰ ਜਾਂਦੀ।
ਅਤੇ ਮੈਂ ਨਾ ਹੁਣ 3 ਕੁ ਵਜੇ ਪਿਆਜ਼ ਛਿੱਲਣ ਬੈਠੀ ਸੀ। ਧੁੱਪ ਇੰਨੀ ਜ਼ਿਆਦਾ ਸੀ, ਮੰਜਾ ਮੈਂ ਛਾਵੇਂ ਖਿੱਚਿਆ, ਛਾਵੇਂ ਬੈਠੀ ਹਾਂ। ਇੰਨੀ ਤੇਜ਼ ਧੁੱਪ, ਬੈਠਿਆ ਨਹੀਂ ਜਾ ਰਿਹਾ ਸੀ, ਧੁੱਪ ਕਨੀ ਦੇਖ ਵੀ ਨਹੀਂ ਹੋ ਰਿਹਾ ਸੀ। ਆਪਾਂ ਵੀ ਕਿਤੇ ਸੈਟਿਸਫਾਈ ਨਹੀਂ, ਜਿਹੜਾ ਆਪਣਾ ਮਨੁੱਖੀ ਮਨ ਆ ਨਾ, ਕਿਤੇ ਸੰਤੁਸ਼ਟੀ ਹੈ ਨਹੀਂ। ਧੁੱਪ ਨਾ ਨਿਕਲੇ ਆਪਾਂ ਕਹਿ ਦਿੰਦੇ ਧੁੱਪ ਨਹੀਂ ਨਿਕਲੀ, ਹੁਣ ਧੁੱਪ ਨਿਕਲਦੀ ਆਪਾਂ ਕਹਿੰਦੇ ਧੁੱਪ ਇੰਨੀ ਤੇਜ਼ ਆ, ਠੀਕ ਹੈ ਨਾ। ਜੇ ਆਪਾਂ ਨੂੰ ਕੋਈ ਚੀਜ਼ ਮਿਲ ਜੇ ਤਾਂ ਆਪਾਂ ਤੋਂ ਸਮਝੀ ਨਹੀਂ, ਇਹ ਆਪਣੇ ਕੋਲ ਇੰਨੀ ਪਈ, ਹੁਣ ਮੈਂ ਕੀ ਕਰਾਂ, ਨਾ ਹੋਵੇ ਤਾਂ ਮੇਰੇ ਕੋਲ ਹੈ ਨਹੀਂ। ਜੇ ਕੱਪੜੇ ਹੈ ਨਹੀਂ ਤਾਂ ਆਪਾਂ ਕਹਿੰਦੇ ਹੈ ਨਹੀਂ, ਮੈਂ ਕੀ ਪਾਵਾਂ। ਜੇ ਕੱਪੜੇ ਹੈਗੇ ਨੇ, ਹਾਏ ਹਾਏ ਇੰਨੇ ਕੱਪੜੇ ਹੋਏ ਪਏ ਨੇ, ਸਮਝਦੀ ਨਹੀਂ, ਖਲਾਰਾ ਪਿਆ ਪਿਆ ਕੱਪੜਿਆਂ ਦਾ, ਸਾਡੇ ਤਾਂ ਕੱਪੜੇ ਹੀ ਨਹੀਂ ਲੋਟ ਆਉਂਦੇ ਹੈਗੇ ਹੈ ਨਾ।
ਅਤੇ ਉਹ ਮਨੁੱਖੀ ਮਨ ਨੂੰ ਕਿਤੇ ਸੰਤੁਸ਼ਟੀ ਨਹੀਂ ਹੈਗਾ, ਆਪਾਂ ਕਿਤੇ ਸੈਟਿਸਫਾਈ ਨਾ। ਅੱਜ ਆਪਣੇ ਕੋਲ ਸਕੂਟਰ ਆ, ਕੱਲ੍ਹ ਨੂੰ ਕਾਰ ਹੋ ਜੂ, ਫਿਰ ਆਪਾਂ ਕਹਿੰਦੇ ਹੋਰ ਵੱਡੀ ਕਾਰ ਹੋਵੇ, ਫਿਰ ਹੋਰ ਵੱਡੀ ਕਾਰ ਹੋਵੇ। ਅਤੇ ਇਸ ਤਰ੍ਹਾਂ ਮਨੁੱਖੀ ਮਨ ਨੂੰ ਕਿਤੇ ਸੰਤੁਸ਼ਟੀ ਨਹੀਂ ਹੈਗੀ। ਸੋ ਮਨ ਦੀ ਸੰਤੁਸ਼ਟੀ ਹੋਣਾ ਬਹੁਤ ਜ਼ਰੂਰੀ ਹੈ। ਕਿਤੇ ਨਾ ਕਿਤੇ ਆਪਾਂ ਨੂੰ ਮਨ ਨੂੰ ਸੈਟਿਸਫਾਈਡ ਕਰਨਾ ਬਹੁਤ ਜ਼ਰੂਰੀ ਹੈ। ਆਪਾਂ ਹਰ ਇੱਕ ਚੀਜ਼ ਵਿੱਚ ਨੁਕਸ ਕੱਢਦੇ ਹਾਂ। ਆਪਣੇ ਕੋਲ ਚੀਜ਼ ਹੈ ਤਾਂ ਵੀ ਆਪਾਂ ਕਹਾਂਗੇ ਨੁਕਸ ਹੈ, ਇੱਥੇ ਨਹੀਂ ਹੈਗੀ ਤਾਂ ਵੀ ਕਹਾਂਗੇ ਨੁਕਸ ਹੈ। ਸੋ ਆਪਾਂ ਨੂੰ ਸਗੋਂ ਸ਼ੁਕਰਾਨਾ ਕਰਨਾ ਚਾਹੀਦਾ, ਥੈਂਕਫੁਲ ਹੋਣਾ ਚਾਹੀਦਾ ਕਿ ਆਪਣੇ ਕੋਲ ਸਭ ਕੁਛ ਹੈ, ਬਹੁਤ ਕੁਛ ਹੈ। ਉਹਦੇ ਵਿੱਚ ਹੀ ਸੈਟਿਸਫਾਈਡ ਰਹਿਣਾ ਚਾਹੀਦਾ ਜਿੰਨੀਆਂ ਆਪਣੇ ਕੋਲ ਚੀਜ਼ਾਂ ਹੈਗੀਆਂ ਨੇ। ਅਤੇ ਹੁਣ ਮੈਂ ਕਰਨੀ ਸੀ ਐਗਸ ਦੀ ਟਰੇ ਖਾਲੀ। ਜਿਹੜੇ ਪਹਿਲਾਂ ਵਾਲੇ ਪੰਜ ਚਾਰ ਐਗਸ ਪਏ ਸੀ, ਉਹ ਮੈਂ ਫਰਿੱਜ ਵਿੱਚ ਰੱਖ ਦਿੰਦੀ ਹਾਂ ਕੰਟੇਨਰ ਵਿੱਚ ਪਾ ਕੇ, ਜਾਂ ਬਾਹਰ ਰੱਖ ਦੂੰ। ਇੱਕ ਵਾਰ ਮੈਂ ਕੰਟੇਨਰ ਵਿੱਚ ਕੱਢਤੇ, ਅਤੇ ਜਿਹੜੀ ਨਵੀਂ ਟਰੇ ਪਈ ਹੈ ਐਗਸ ਵਾਲੀ, ਉਹ ਮੈਂ ਬਾਸਕਟ ਵਿੱਚ ਐਗਸ ਕੱਢ ਕੇ ਰੱਖ ਦੂੰਗੀ, ਤਾਂ ਕਿ ਜਦੋਂ ਚਾਹੀਦੇ ਹੋਣ ਮੈਂ ਫਟਾਫਟ ਚੱਕ ਕੇ ਅਤੇ ਯੂਸ ਕਰਾਂ। ਨਹੀਂ ਕਈ ਵਾਰ ਕੀ ਹੁੰਦਾ, ਉੱਧਰੋਂ ਚੀਜ਼ ਚਾਹੀਦੀ ਹੁੰਦੀ ਆਪਾਂ ਨੂੰ ਅਤੇ ਉੱਧਰੋਂ ਹਾਲੇ ਆਪਾਂ ਪੈਕੇਟ ਜਾਂ ਪੈਕਿੰਗ ਖੋਲ੍ਹੀ ਨਹੀਂ ਹੁੰਦੀ, ਤਾਂ ਫਿਰ ਬੜਾ ਔਖਾ ਜਿਹਾ ਲੱਗਦਾ, ਮੈਨੂੰ ਬਹੁਤ ਔਖਾ ਲੱਗਦਾ ਫਿਰ। ਇਸ ਕਰਕੇ ਮੈਨੂੰ ਹੁੰਦਾ ਚੀਜ਼ ਮੈਂ ਯੂਸ ਕਰਨੀ ਹੋਵੇ ਤਾਂ ਮੈਂ ਫਟਾਫਟ ਚੱਕ ਲਾਂ ਅਤੇ ਯੂਸ ਕਰ ਲਾਂ, ਵੀ ਇਹੋ ਜਿਹੇ ਤਰੀਕੇ ਨਾਲ ਪਈ ਹੋਵੇ ਵੀ ਚੱਕੋ ਅਤੇ ਯੂਸ ਕਰੋ, ਹੈ ਨਾ। ਵੀ ਇਹ ਨਾ ਹੋਵੇ ਪੈਕੇਟ ਖੋਲ੍ਹਣਾ, ਹਜੇ ਖੋਲ੍ਹਿਆ ਨਹੀਂ, ਹਾਲੇ ਮੈਂ ਪੈਕੇਟ ਮੈਂ ਦੇਖਦੀ ਹਾਂ ਕਿੱਥੇ ਪਿਆ, ਮੈਨੂੰ ਪਤਾ ਨਹੀਂ, ਉਹ ਚੀਜ਼ ਨਾ ਹੋਵੇ। ਇਸ ਕਰਕੇ ਮੈਂ ਹਰ ਇੱਕ ਚੀਜ਼ ਦੀ ਤਿਆਰੀ ਪਹਿਲਾਂ ਕਰਕੇ ਰੱਖਦੀ ਹਾਂ। ਡੱਬਿਆਂ ਵਿੱਚ ਰਾਸ਼ਨ ਪਹਿਲਾਂ ਭਰ ਕੇ, ਚਾਹ ਚੀਨੀ ਪਹਿਲਾਂ ਆਪਣੇ ਵਿਹਲੇ ਟਾਈਮ ਵਿੱਚ ਡੱਬਿਆਂ 'ਚ ਪਾ ਕੇ ਰੱਖਦੀ ਹਾਂ, ਤਾਂ ਕਿ ਮੌਕੇ 'ਤੇ ਮੈਨੂੰ ਭੱਜ ਦੌੜ ਨਾ ਕਰਨੀ ਪਵੇ, ਮੈਂ ਜਲਦੀ ਜਲਦੀ ਆਪਣਾ ਕੰਮ ਕਰ ਲਾਂ। ਸੋ ਐਗਸ ਮੈਂ ਕੱਢਤੇ ਬਾਸਕਟ ਵਿੱਚ। ਅਤੇ ਇੱਧਰ ਸ਼ਾਮ ਲਈ ਮੈਂ ਬਣਾਤੀ ਸੀ ਮੂੰਗੀ ਮਸਰੀ ਦਾਲ, ਪੀਲੀ ਦਾਲ। ਕਦੇ ਕਦੇ ਦਾਲ ਵੀ ਬਹੁਤ ਵਧੀਆ ਲੱਗਦੀ ਹੈ। ਅਤੇ ਇੱਧਰ ਮੈਂ ਆਟਾ ਗੁੰਨ ਕੇ ਰੱਖਤਾ ਬਾਜਰੇ ਅਤੇ ਕਣਕ ਦਾ। ਐਂਡ ਇੱਧਰ ਬਿਨਾਂ ਧਨੀਏ ਤੋਂ ਦਾਲ ਕੱਢੀ ਪਈ ਹੈ। ਜਿਹੜਾ ਕੋਈ ਨਹੀਂ ਧਨੀਆ ਖਾਂਦਾ, ਉਹਦਾ ਵੀ ਖਿਆਲ ਰੱਖਣਾ ਪੈਂਦਾ। ਅਤੇ ਹੁਣ ਮੈਂ ਸ਼ਾਮ ਨੂੰ ਥੋੜ੍ਹੀ ਫਰਿੱਜ ਦੀ ਸੈਟਿੰਗ ਕਰਨੀ ਸੀ। ਉਹਦੇ ਵਿੱਚ ਮੈਂ ਰੱਖਣੇ ਸੀ ਕੰਟੇਨਰਸ ਡਰਾਈ ਫਰੂਟ ਲਈ। ਇਹ ਨਾ ਬਲਜੀਤ ਭੈਣ ਕੰਟੇਨਰਸ ਉਹਨਾਂ ਨੇ ਦਿੱਤੇ ਸੀ ਮੈਨੂੰ ਇਹ, ਜੋ ਅਸੀਂ ਉਹਨਾਂ ਕੋਲ ਗਏ ਸੀ। ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ। ਮੈਂ ਬਹੁਤ ਟਾਈਮ ਤੋਂ ਦੇਖ ਰਹੀ ਸੀ ਮੈਂ ਕਿਵੇਂ ਯੂਜ਼ ਕਰਾਂ, ਕਿੱਥੇ ਯੂਜ਼ ਕਰਾਂ ਇਹਨਾਂ ਨੂੰ। ਅਤੇ ਮੈਂ ਸੋਚਿਆ ਫਰਿੱਜ ਵਿੱਚ ਇਹਨਾਂ ਵਿੱਚ ਮੈਂ ਡਰਾਈ ਫਰੂਟ ਪਾ ਕੇ ਰੱਖ ਦਿੰਦੀ ਹਾਂ। ਇੱਕੋ ਜਿਹੇ ਕੰਟੇਨਰਸ ਵਿੱਚ ਸੋਹਣਾ ਵੀ ਬਹੁਤ ਲੱਗੂ ਅਤੇ ਉਹ ਵੀ ਕੱਚ ਦੇ ਨੇ, ਦੇਖਣ ਨੂੰ ਵੀ ਅੱਛੇ ਲੱਗਦੇ ਨੇ। ਪਰ ਜੋ ਮੈਂ ਫਰਿੱਜ ਵਿੱਚ ਹੀ ਪਹਿਲਾਂ ਮੈਂ ਰੱਖ ਕੇ ਹੀ ਦੇਖੇ ਵੀ ਕਿਵੇਂ ਸੈਟਿੰਗ ਹੋਊ। ਜੋ ਮੈਂ ਰੱਖ ਕੇ ਦੇਖੇ ਨਾ, ਕੰਟੇਨਰ ਸਿਰਫ ਇੱਕ ਬਾਸਕਟ ਵਿੱਚ, ਯਾਨੀ ਇੱਕ ਸਾਈਡ 'ਤੇ ਸਿਰਫ ਦੋ ਹੀ ਟਿਕ ਰਹੇ ਸੀ, ਤੀਜਾ ਵੀ ਨਹੀਂ ਆ ਰਿਹਾ ਸੀਗਾ। ਥੋੜ੍ਹੇ ਜਿਹੇ ਇਹ ਚੌੜੇ ਨੇ, ਉਹ ਸ਼ੇਪ ਵਾਈਜ਼ ਅੱਛੇ ਨੇ, ਕੁਆਲਿਟੀ ਅੱਛੀ ਹੈ। ਇੱਕ ਸਾਈਡ 'ਤੇ ਦੋ ਹੀ ਆ ਰਹੇ ਸੀ, ਤਿੰਨ ਵੀ ਨਹੀਂ ਆ ਰਹੇ ਸੀਗੇ, ਜਗ੍ਹਾ ਵੀ ਰੋਕ ਰਹੀ ਸੀ। ਇੱਕ ਦੇ ਉੱਪਰ ਆਪਾਂ ਇੱਕ ਵੀ ਨਹੀਂ ਰੱਖ ਸਕਦੀ ਸੀ ਮੈਂ, ਫਿਰ ਉਹ ਨੀਚੇ ਗਿਰਨ ਦਾ ਡਰ ਰਹਿੰਦਾ। ਜੇ ਆਪਾਂ ਫਰਿੱਜ ਖੋਲ੍ਹਾਂਗੇ, ਜੇ ਇੱਕ ਦੇ ਉੱਪਰ ਇੱਕ ਰੱਖਦਾ ਨਾ, ਫਿਰ ਜੋ ਫਰਿੱਜ ਖੋਲ੍ਹਦੇ ਨੀਚੇ ਗਿਰਨ ਦਾ ਡਰ ਰਹਿੰਦਾ, ਉਹ ਵੀ ਨਹੀਂ ਮੈਂ ਰੱਖ ਸਕਦੀ ਸੀਗੀ। ਫਿਰ ਮੈਂ ਆਹ ਵਾਲੇ ਕੰਟੇਨਰਸ ਮੇਰੇ ਕੋਲ ਪਏ ਸੀਗੇ, ਇਹ ਮੈਂ ਇਕੱਠੇ ਕਰੇ ਸਾਰੇ। ਮੇਰੇ ਕੋਲ ਇਹ 6 ਕੰਟੇਨਰਸ ਦਾ ਸੈੱਟ ਹੈ। ਫਿਰ ਮੈਂ ਕਿਹਾ ਚਲੋ ਮੈਂ ਇਹਦੇ ਵਿੱਚ ਰੱਖਦੀ ਹਾਂ। ਹੈਗੇ ਤਾਂ ਇਹ ਪਲਾਸਟਿਕ ਦੇ ਨੇ, ਪਰ ਇੱਕੋ ਜਿਹੇ ਨੇ, ਅੱਛੀ ਲੁੱਕ ਆਊਗੀ। ਫਿਰ ਮੈਂ ਆਹ ਵਾਲੇ ਲੱਭੇ। ਮੇਰੇ ਕੋਲ ਡਰਾਈ ਫਰੂਟ ਨਾ ਫਰਿੱਜ ਵਿੱਚ ਮੈਂ ਰੱਖਦੀ ਹੁੰਦੀ ਹਾਂ ਅਤੇ ਅਲੱਗ ਅਲੱਗ ਸ਼ੀਸ਼ਿਆਂ ਵਿੱਚ ਪਾਇਆ ਪਿਆ ਸੀਗਾ। ਬਹੁਤ ਟਾਈਮ ਦੀ ਮੈਂ ਸੋਚ ਰਹੀ ਸੀ ਮੈਂ ਕਰਾਂ ਕਰਾਂ, ਘੋਲ ਕਹਿ ਲਓ, ਮੇਰੀ ਭੁੱਲ ਕਹਿ ਲਓ ਜਾਂ ਭੁੱਲ ਜਾਂਦੀ ਸੀ, ਦਿਮਾਗ ਨਹੀਂ ਕੰਮ ਕਰਦਾ ਸੀ ਇੱਧਰ, ਅਤੇ ਇਸ ਤਰ੍ਹਾਂ ਟਾਈਮ ਲੰਘ ਗਿਆ ਬਸ। ਤਾਂ ਅੱਜ ਫਾਈਨਲੀ ਮੈਂ ਕਿਹਾ ਇਹ ਕੰਮ ਵੀ ਮੈਂ ਕਰਦਾ। ਫਿਰ ਜਿੰਨਾ ਵੀ ਡਰਾਈ ਫਰੂਟ ਸੀ ਫਰਿੱਜ ਵਿੱਚ ਜਿਹੜਾ ਹੁੰਦਾ, ਜਿਵੇਂ ਬਦਾਮ, ਦਾਖਾਂ, ਕਾਜੂ, ਪਿਸਤਾ, ਅਖਰੋਟ, ਫਿਰ ਮੈਂ ਇਹੋ ਜਿਹੇ ਕੰਟੇਨਰਸ ਵਿੱਚ ਪਾ ਲਿਆ। ਸੇਮ ਤਰ੍ਹਾਂ ਦੇ ਨੇ ਸਾਰੇ ਅਤੇ ਅੱਛੇ ਲੱਗਦੇ ਨੇ ਦੇਖਣ 'ਚ ਵੀ, ਅਤੇ ਜੋ ਆਪਾਂ ਫਰਿੱਜ ਖੋਲ੍ਹਦੇ ਹਾਂ ਆਪਾਂ ਨੂੰ ਵੀ ਅੱਛਾ ਲੱਗਦਾ। ਕਈ ਵਾਰ ਲੋਬੀ 'ਚ ਕੋਈ ਬੈਠਾ ਹੁੰਦਾ, ਸਾਹਮਣੇ ਫਰਿੱਜ ਖੋਲ੍ਹਦੇ ਹਾਂ ਤਾਂ ਦੂਜੇ ਨੂੰ ਦੇਖਣ ਵਾਲੇ ਨੂੰ ਵੀ ਅੱਛਾ ਲੱਗਦਾ ਹੈ ਨਾ। ਅਲੱਗ ਅਲੱਗ ਦੇ ਡੱਬੇ ਜੇ ਦੇਖਣ ਨੂੰ ਅੱਛੇ ਨਹੀਂ ਲੱਗਦੇ ਹੈਗੇ, ਠੀਕ ਆ, ਆਪਾਂ ਨੂੰ ਪਤਾ ਹੁੰਦਾ ਵੀ ਆਪਾਂ ਆਹ ਚੀਜ਼ ਇਹ 'ਚ ਰੱਖੀ ਆ। ਉਹ ਵੀ ਜੇ ਕਿਸੇ ਹੋਰ ਨੂੰ ਕੋਈ ਚੀਜ਼ ਲੱਭਣੀ ਹੋਵੇ ਤਾਂ ਮੁਸ਼ਕਿਲ ਹੁੰਦੀ ਆ। ਪਹਿਲਾਂ ਤਾਂ ਆਪਾਂ ਨੂੰ ਆਪ ਨੂੰ ਅੱਛਾ ਲੱਗਣਾ ਚਾਹੀਦਾ। ਜੇ ਆਪਾਂ ਕੋਈ ਵੀ ਚੀਜ਼ ਯੂਜ਼ ਕਰਦੇ ਹਾਂ, ਆਪਣੀ ਖੁਦ ਦੀ ਚੀਜ਼ ਆਪਾਂ ਨੂੰ ਵਰਤਣ ਵਿੱਚ ਵਧੀਆ ਲੱਗਣੀ ਚਾਹੀਦੀ। ਆਪਾਂ ਜਿਹਨੂੰ ਵਰਤਦੇ ਹਾਂ, ਆਪਾਂ ਯੂਜ਼ ਕਰਦੇ ਹਾਂ, ਆਪਾਂ ਨੂੰ ਵਧੀਆ ਅੱਛਾ ਲੱਗਣਾ ਚਾਹੀਦਾ। ਮੈਂ ਕੰਟੇਨਰਸ ਵਿੱਚ ਡਰਾਈ ਫਰੂਟ ਕਰ ਲਿਆ ਫਿਲ ਅਤੇ ਇਹਨੂੰ ਮੈਂ ਇੱਥੇ ਰੱਖ ਦਾਂਗੀ। ਇੰਨੇ ਛੋਟੇ ਜਿਹੇ ਬਦਲਾਅ ਨਾਲ ਹੀ ਨਾ ਮੈਨੂੰ ਇੰਨਾ ਵਧੀਆ ਲੱਗਿਆ, ਇੰਨਾ ਵਧੀਆ ਲੱਗਿਆ ਵੀ ਫਰਿੱਜ ਦੀ ਔਰਗਨਾਈਜੇਸ਼ਨ 'ਚ ਇੰਨਾ ਫਰਕ ਆ ਗਿਆ, ਵਧੀਆ ਲੱਗਣ ਲੱਗ ਗਿਆ ਸਿਰਫ ਛੋਟੇ ਜਿਹੇ ਬਦਲਾਅ ਨਾਲ। ਸੋ ਡਰਾਈ ਫਰੂਟ ਅਤੇ ਸੀਡਸ ਮੈਂ ਕੰਟੇਨਰਸ ਵਿੱਚ ਪਾ ਕੇ ਰੱਖਤੇ। ਸੀਡਸ ਤਾਂ ਮੈਂ ਅਲੱਗ ਹੀ ਪਹਿਲਾਂ ਹੀ ਬੋਟਲ 'ਚ ਪਾਏ ਪਏ ਨੇ ਅਤੇ ਡਰਾਈ ਫਰੂਟ ਮੈਂ ਸੇਮ ਤਰ੍ਹਾਂ ਦੀਆਂ ਬੋਟਲਸ 'ਚ ਪਾ ਕੇ ਰੱਖਤੇ, ਔਰ ਨਾਲ ਨਾਲ ਮੇਰੀ ਜਗ੍ਹਾ ਵੀ ਬਹੁਤ ਸੇਵ ਹੋ ਗਈ। ਮੇਰੇ ਕੋਲ ਸਟਿਲ ਹਾਲੇ ਜਗ੍ਹਾ ਬਚ ਗਈ ਸੀਗੀ, ਨਾਲ ਮੈਂ ਕੁਛ ਹੋਰ ਵੀ ਰੱਖ ਸਕਦੀ ਸੀ। ਸੋ ਇਸ ਤਰ੍ਹਾਂ ਮੈਂ ਕਰੀ ਇਹਨਾਂ ਦੀ ਸੈਟਿੰਗ। ਆਹ ਵਾਲੇ ਕੰਟੇਨਰਸ ਮੈਂ ਪਾਤੇ ਡਰਾਈ ਫਰੂਟ ਅਤੇ ਆਹ ਨਾਲ ਮੈਂ ਰੱਖਤੇ ਆਪਣੀਆਂ ਪੰਪਕਿਨ ਸੀਡਸ, ਸਨਫਲਾਵਰ ਸੀਡਸ ਵਾਲੀਆਂ ਬੋਟਲ। ਸੀਡਸ ਖਾਣੇ ਬਹੁਤ ਬਹੁਤ ਜ਼ਰੂਰੀ ਨੇ, ਚਾਹੇ ਤੁਸੀਂ ਚਮਚਾ ਚਮਚਾ ਰੋਜ਼ ਖਾਓ, ਕਿਸੇ ਵੀ ਤਰ੍ਹਾਂ ਖਾਓ, ਇਹ ਤਾਂ ਕੱਚੇ ਊਂ ਵੀ ਖਾ ਲਾਂਗੇ, ਬਹੁਤ ਟੇਸਟੀ ਲੱਗਦੇ ਨੇ, ਜ਼ਰੂਰ ਖਾਇਆ ਕਰੋ। ਅਤੇ ਡਰਾਈ ਫਰੂਟਸ ਮੈਂ ਰੱਖਤੇ ਕੰਟੇਨਰਸ, ਨਾਲ ਮੇਰੀ ਸੀਡਸ ਵਾਲੀਆਂ ਬੋਟਲਸ ਆ ਗਈਆਂ। ਹਜੇ ਵੀ ਅੱਗੇ ਇੰਨੀ ਸਪੇਸ ਬਚੀ ਪਈ, ਆਪਾਂ ਕੁਛ ਹੋਰ ਵੀ ਰੱਖ ਸਕਦੇ ਹਾਂ। ਫਿਰ ਮੈਂ ਸੀਡਸ ਵਾਲੀਆਂ ਬੋਟਲਸ ਇੱਧਰ ਸਾਈਡ 'ਤੇ ਰੱਖਤੀਆਂ, ਉੱਧਰ ਹੋਰ ਵੀ ਜਗ੍ਹਾ ਖਾਲੀ ਹੋ ਗਈ, ਇੱਧਰ ਵੀ ਜਗ੍ਹਾ ਖਾਲੀ ਪਈ। ਫਿਰ ਮੈਂ ਇੱਧਰ ਨਾ ਪੀਨਟ ਬਟਰ ਵਾਲਾ ਜਿਹੜਾ ਕੰਟੇਨਰ ਸੀ ਮੈਂ ਉਹ ਰੱਖਤਾ, ਪੀਨਟ ਬਟਰ ਵਾਲਾ ਕੰਟੇਨਰ ਰੱਖਤਾ ਅਤੇ ਸਾਰੀ ਸੈਟਿੰਗ ਆਲ ਡਨ ਹੋ ਗਈ। ਇੱਧਰ ਮੈਂ ਦੁੱਧ ਨੂੰ ਲਾਤਾ ਜਾਗ ਦਹੀਂ ਜਮਾਉਣ ਵਾਸਤੇ। ਮੈਨੂੰ ਨਾ ਭੈਣਾਂ ਨੇ ਕਮੈਂਟ ਕਰਿਆ ਸੀਗਾ, ਮੈਨੂੰ ਤੁਹਾਡੇ ਤੋਂ ਸਾਰਿਆਂ ਤੋਂ ਪਤਾ ਲੱਗਾ ਕਿ ਤੁਸੀਂ ਕੈਸਰੋਲ 'ਚ ਦਹੀਂ ਜਮਾਇਆ ਕਰੋ, ਫਿਰ ਲਪੇਟਣੀ ਨਹੀਂ ਪੈਂਦੀ। ਮੇਰੇ ਕੋਲ ਕੋਈ ਉਸ ਤਰ੍ਹਾਂ ਦਾ ਕੈਸਰੋਲ ਨਹੀਂ ਹੈਗਾ ਜਿਹਦੇ ਵਿੱਚ ਮੈਂ ਦਹੀਂ ਜਮਾ ਕੇ ਫਿਰ ਮੈਂ ਫਰਿੱਜ ਵਿੱਚ ਵੀ ਰੱਖਦਾ। ਮੈਂ ਕੋਈ ਲੈ ਕੇ ਆਉਂਗੀ ਕੈਸਰੋਲ, ਜਿਵੇਂ ਮੈਂ ਦਹੀਂ ਜਮਾਵਾਂ ਅਤੇ ਮੈਂ ਚੱਕ ਕੇ ਉਹਨੂੰ ਉਵੇਂ ਜਿਵੇਂ ਫਰਿੱਜ ਵਿੱਚ ਰੱਖਦਾ ਨਾ, ਮੈਂ ਜ਼ਰੂਰ ਲੈ ਕੇ ਆਉਂਗੀ ਸਪੈਸ਼ਲ ਦਹੀਂ ਵਾਸਤੇ। ਅਤੇ ਇੱਧਰ ਮੈਂ ਭਿਉਂਤੇ ਸੀ ਚਣੇ ਸਵੇਰ ਵਾਸਤੇ। ਚਣੇ ਮੈਂ ਵੱਧ ਭਿਉਂਤੇ ਸੀ ਤਾਂ ਕਿ ਮੈਂ ਬੋਇਲ ਕਰਕੇ ਸਟੋਰ ਕਰ ਲਾਂ। ਕੁਛ ਮੈਂ ਖੜ੍ਹੇ ਮਸਾਲੇ ਕੱਢੇ ਨੇ ਚਣਿਆਂ 'ਚ ਪਾਉਣ ਨੂੰ ਸਵੇਰੇ, ਜਿਵੇਂ ਲੌਂਗ, ਵੱਡੀ ਇਲਾਇਚੀ, ਕਾਲੀ ਮਿਰਚ, ਦਾਲਚੀਨੀ ਟੁਕੜਾ। ਫਿਰ ਸਵੇਰੇ ਮੈਂ ਆਹ ਵਾਲੀ ਜਾਲੀ ਵਾਲੀ ਕੰਟੇਨਰ 'ਚ ਡੱਬੀ 'ਚ ਪਾ ਕੇ ਰੱਖ ਦੂੰਗੀ।
ਟਾਈਮ ਹੋ ਗਿਆ 9 ਵਜੇ ਦਾ। ਕਿਚਨ ਦਾ ਕੰਮ ਮੇਰਾ ਵੈਸੇ ਹੋ ਗਿਆ, ਚਣੇ ਮੈਂ ਭਿਉਂ ਤੇ ਦਹੀਂ ਜਮਾਤੀ, ਪਰ ਦਵਿੰਦਰ ਨੇ ਹਜੇ ਖਾਣਾ ਨਹੀਂ ਖਾਧਾ। ਡਰਾਇੰਗ ਰੂਮ ਵਿੱਚ ਕੋਈ ਆਇਆ ਹੋਇਆ, ਉੱਥੇ ਬੈਠੇ ਨੇ, ਉਹਨਾਂ ਦੇ ਦੋ ਫੁਲਕੇ ਬਣਾਉਣੇ ਰਹਿ ਗਏ। ਫਿਰ ਉਸ ਤੋਂ ਬਾਅਦ ਮੈਂ ਕਿਚਨ ਸਾਰੀ ਸ਼ੈਲਫ ਕਲੀਨ ਕਰੂੰਗੀ, ਗੈਸ ਕਲੀਨ ਕਰੂੰਗੀ, ਹੈ ਨਾ। ਫਿਰ ਜਦ ਤੱਕ ਆਪਾਂ ਕੋਈ ਕੰਮ ਕਰਨਾ, ਉਦੋਂ ਤੱਕ ਕਿਚਨ ਨਹੀਂ ਸਾਫ਼ ਕਰ ਸਕਦੇ। ਫਿਰ ਮੇਰਾ ਕਿਚਨ ਦਾ ਕੰਮ ਖਤਮ ਹੋਊਗਾ। ਫਿਰ ਰਜ਼ਾਈ ਵਗੈਰਾ ਮੈਂ ਲਿਆ ਕੇ ਇੱਥੇ ਰੱਖ ਲਈ, ਦਹੀਂ ਜਮਾਤੀ, ਮੈਂ ਆਪਣਾ ਕੰਮ ਯਾਨੀ ਕਿ ਆਲਮੋਸਟ ਖਤਮ ਕਰਤਾ। ਬਸ ਦਵਿੰਦਰ ਲਈ ਦੋ ਫੁਲਕੇ ਬਣਾ ਕੇ ਕਿਚਨ ਸਾਫ਼ ਕਰੂੰਗੀ, that's all.
ਤੇ ਹੁਣ ਕਰਦੇ ਹਾਂ ਵੀਡੀਓ the and. Hope so ਅੱਜ ਵਾਲੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਵੀਡੀਓਜ਼ ਅੱਗੇ ਸ਼ੇਅਰ ਵੀ ਕਰਿਆ ਕਰੋ ਆਪਣੇ ਫਰੈਂਡਸ ਨੂੰ, ਰਿਲੇਟਿਵਸ ਨੂੰ, ਆਪਣੇ ਫੈਮਿਲੀ ਮੈਂਬਰਸ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ। ਸੋ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।